ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ, ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਸਾਧੋ ਗੋਬਿੰਦ ਕੇ ਗੁਣ ਗਾਵੋ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਦਾ ਇਹ ਪਾਵਨ ਸ਼ਬਦ ਗੋੜੀ ਰਾਗ ਦੇ ਵਿੱਚ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ 219 ਉੱਤੇ ਸੁਭਾਇਮਾਨ ਹੈ। ਭਾਗਾਂ ਵਾਲਿਓ, ਇਸ ਪਾਵਨ ਸ਼ਬਦ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਨੂੰ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨ ਦੇ ਲਈ ਕਹਿੰਦੇ ਨੇ, ਸਾਨੂੰ ਸਮਝਾਉਂਦੇ ਨੇ ਕਿ ਭਾਈ, ਇਹ ਮਨੁੱਖੀ ਦੇਹੀ ਤੁਹਾਨੂੰ ਇੱਕ ਲੰਮੇ ਸਮੇਂ ਤੋਂ ਬਾਅਦ ਪ੍ਰਾਪਤ ਹੋਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਸਮਾਂ ਤੁਹਾਨੂੰ ਰੱਬ ਨੇ ਇਹ ਮਨੁੱਖੀ ਦੇਹੀ ਪਰਮੇਸ਼ਵਰ ਦਾ ਨਾਮ ਸਿਮਰਨ ਲਈ ਦਿੱਤੀ ਹੈ। ਪਰ ਹੇ ਮਨੁੱਖ, ਤੂੰ ਇਸ ਸੰਸਾਰ ਵਿੱਚ ਆ ਕੇ ਕੇਵਲ ਤਾਂ ਕੇਵਲ ਖੁਆਰੀ ਵਾਲੇ ਕੰਮਾਂ ਵਿੱਚ ਪੈ ਕੇ ਤੂੰ ਆਪਣਾ ਅਸਲ ਮਨੋਰਥ, ਜੀਵਨ ਮਨੋਰਥ ਨੂੰ ਭੁਲਾ ਦਿੱਤਾ ਹੈ ਤੇ ਹੋਰ ਹੀ ਖੁਆਰੀ ਵਾਲੇ ਕੰਮਾਂ ਵਿੱਚ ਆਪਣਾ ਸਮਾਂ ਬਤੀਤ ਕਰਦਾ ਪਿਆ ਹੈ। ਮਹਾਰਾਜ ਜੀ ਕਹਿੰਦੇ ਨੇ, ਤੇਰੇ ਕੋਲ ਇਹ ਵੇਲਾ ਹੈ, ਸਮਾਂ ਹੈ, ਇਸ ਦੇਹੀ ਦੇ ਵਿੱਚ ਜਿਹੜਾ ਮਨ ਹੈ ਨਾ, ਜੋ ਸਾਡੀ ਦੇਹੀ ਦੇ ਵਿੱਚ ਜਿਸ ਮਨ ਨੇ ਨਿਵਾਸ ਕੀਤਾ ਹੈ, ਜਿਸ ਆਤਮਾ, ਜੀਵ ਰੂਪੀ ਆਤਮਾ ਇਸ ਸਰੀਰ ਦੇਹੀ ਵਿੱਚ ਬੈਠੀ ਹੋਈ ਹੈ, ਇਸ ਜੀਵ ਰੂਪੀ ਆਤਮਾ ਨੇ ਪਰਮਾਤਮਾ ਦੇ ਵਿੱਚ ਲੀਨ ਹੋਣਾ ਹੈ। ਪਰ ਪਰਮਾਤਮਾ ਦੇ ਵਿੱਚ ਲੀਨ ਉਦੋਂ ਹੀ ਹੋ ਸਕਦਾ ਹੈ ਜਦੋਂ ਇਹ ਜਨਮਾਂ ਜਨਮਾਂ ਦੀ ਮੈਲ ਨੂੰ ਪਿਛਲੇ ਕੀਤੇ ਹੋਏ ਕਰਮਾਂ ਅਨੁਸਾਰ ਜੋ ਇਸ ਜਨਮ ਦੇ ਵਿੱਚ ਇਸ ਨੂੰ ਦੁੱਖ ਭੋਗਣੇ ਪੈ ਰਹੇ ਨੇ ਤੇ ਪਿਛਲੇ ਜਨਮਾਂ ਦੀ ਜਿਹੜੀ ਮੈਲ ਇਸ ਦੇ ਮਨ ਨੂੰ ਚੜ੍ਹੀ ਹੋਈ ਹੈ, ਉਸ ਨੂੰ ਉਤਾਰਨ ਦਾ ਤੇ ਇਸ ਜੀਵਨ ਦੇ ਵਿੱਚ ਉਸ ਪਰਮੇਸ਼ਵਰ ਨੂੰ ਪਾ ਕੇ ਬਾਰ-ਬਾਰ ਜਨਮ ਮਰਨ ਦੇ ਗੇੜ ਦੇ ਵਿੱਚੋਂ ਬਚਣ ਦਾ ਇਹ ਸਮਾਂ ਜਿਹੜਾ ਮਿਲਿਆ ਹੈ, ਇਹ ਮਨੁੱਖੀ ਦੇਹੀ ਹੈ। ਵੱਡੇ ਭਾਗ ਇਹੋ ਸਰੀਰ ਪਾਇਆ, ਸਾਡੇ ਵੱਡੇ ਭਾਗ ਨੇ ਜੋ ਸਾਨੂੰ ਇਹ ਸਰੀਰ ਮਿਲਿਆ ਹੈ। ਤੇ ਉਸ ਤੋਂ ਵੀ ਵੱਧ ਕੇ ਖੁਸ਼ੀ ਦੀ ਗੱਲ ਇਹ ਹੈ ਕਿ ਇਸੇ ਜਨਮ ਦੇ ਵਿੱਚ ਜਿੱਥੇ ਇਹ ਸਰੀਰ ਮਿਲਿਆ, ਨਾਲ ਹੀ ਸਾਨੂੰ ਗੁਰੂ ਦੀ ਪ੍ਰਾਪਤੀ ਵੀ ਹੋਈ। ਹਾਜ਼ਰ ਨਾਜ਼ਰ, ਚਵਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਸਾਡੇ ਕੋਲ ਜਾਗਦੀ ਜੋਤ ਨੇ, ਜਿਨ੍ਹਾਂ ਦਾ ਪ੍ਰਕਾਸ਼ ਸਦਕਾ ਇਸ ਸੰਸਾਰ ਦੇ ਉੱਤੇ ਅਸੀਂ ਸਾਰੇ ਜੀ, ਭਾਵੇਂ ਉਹ ਜੀਵ ਜੰਤੂ ਨੇ, ਭਾਵੇਂ ਅਸੀਂ ਮਨੁੱਖ ਜਾਤੀ ਨੇ, ਆਪਾਂ ਸਾਰੇ ਉਸ ਮਾਲਕ ਦੀ ਸ਼ਰਨ ਵਿੱਚ ਹਾਂ ਤੇ ਸਾਰਿਆਂ ਦਾ ਪਾਲਣ ਪੋਸ਼ਣ ਮੇਰਾ ਪ੍ਰਭੂ ਵਾਹਿਗੁਰੂ ਅਕਾਲ ਪੁਰਖ ਆਪ ਸਭਨਾਂ ਦੀ ਪ੍ਰਤਿਪਾਲਨਾ ਕਰ ਰਹੇ ਨੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਉਹ ਮਾਲਕ ਸਾਡਾ ਖਸਮ ਹੈ, ਸਭ ਦੀ ਪ੍ਰਤਿਪਾਲਨ ਕਰਨ ਵਾਲਾ ਹੈ, ਸਭਨਾਂ ਨੂੰ ਰੋਜੀ ਰੋਟੀ ਦੇਣ ਵਾਲਾ ਹੈ। ਤੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ, ਇਸ ਮਨੁੱਖੀ ਦੇਹੀ ਨੂੰ ਪ੍ਰਾਪਤ ਕਰਨ ਦੇ ਲਈ, ਇਸ ਮਨੁੱਖੀ ਦੇਹੀ ਨੂੰ ਪਾਉਣ ਦੇ ਲਈ ਪਤਾ ਨਹੀਂ ਤੈਨੂੰ ਕਿੰਨੇ ਕੁ ਤਰਲੇ ਮਹਾਰਾਜ ਜੀ ਅੱਗੇ ਕਰਨੇ ਪਏ ਨੇ, ਕਿੰਨੀ ਮਿੰਨਤ ਮਾਇਆ ਕਰਨ ਤੋਂ ਬਾਅਦ, ਕਿੰਨੇ ਤਰਲੇ ਕਰਨ ਤੋਂ ਬਾਅਦ ਤੈਨੂੰ ਇਹ ਮਨੁੱਖੀ ਦੇਹੀ ਮਿਲੀ ਹੈ, ਇਹ ਜਾਮਾ ਮਿਲਿਆ ਹੈ। ਪਰ ਤੂੰ ਹਜੇ ਵੀ ਰੱਬ ਦੇ ਨਾਮ ਦੇ ਨਾਲ ਨਹੀਂ ਜੁੜਿਆ, ਪਰਮੇਸ਼ਵਰ ਦੀ ਭਜਨ ਬੰਦਗੀ ਨਹੀਂ ਕਰਦਾ, ਤੇ ਫਿਰ ਮੁੜ ਕੇ ਤੂੰ ਜਨਮ ਮਰਨ ਦੇ ਗੇੜ ਵਿੱਚ ਪੈ ਜਾਵੇਗਾ। ਤੇ ਯਾਦ ਰੱਖੀਂ, ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਇਹ ਮਾਨਸ ਜਨਮ ਬੜਾ ਕੀਮਤੀ ਹੈ, ਬਾਰ-ਬਾਰ ਨਹੀਂ ਮਿਲੇਗਾ। ਇਹੀ ਜਨਮ ਹੈ, ਹਜੇ ਵੀ ਸਮਾਂ ਹੈ, ਤੂੰ ਗਫਲਤ ਦੀ ਨੀਂਦ ਦੇ ਵਿੱਚੋਂ ਆਪਣੇ ਆਪ ਨੂੰ ਜਗਾ। ਜਾਗ ਲੇਹੁ ਰੇ ਮਨਾ, ਜਾਗ ਲੇਹੁ, ਕਾਹੇ ਗਾਫਲ ਸੋਇਆ। ਜੋ ਤਨ ਉਪਜਿਓ ਸੰਗ ਹੀ ਭੀ, ਸੋ ਭੀ ਸੰਗ ਨਾ ਹੋਇਆ। ਜਿਹੜਾ ਤੇਰਾ ਸਰੀਰ ਹੈ, ਜਿਸ ਸਰੀਰ ਕਰਕੇ ਤੂੰ ਗਰਵ ਕਰਦਾ ਹੈ, ਇਹ ਸਰੀਰ ਵੀ ਤੇਰਾ ਸਾਥ ਨਹੀਂ ਨਿਭਾਵੇਗਾ। ਇਸ ਲਈ ਸਭ ਤੋਂ ਪਹਿਲਾਂ ਗੁਰੂ ਦੀ ਸ਼ਰਨ ਵਿੱਚ ਜਾ, ਗੁਰੂ ਦੀ ਸ਼ਰਨ ਵਿੱਚ ਜਾ ਕੇ ਉੱਥੋਂ ਸੋਝੀ ਪ੍ਰਾਪਤ ਕਰ। ਸੋਝੀ ਪ੍ਰਾਪਤ ਕਰਨ ਤੋਂ ਪਹਿਲਾਂ ਨਾਮ ਸਿਮਰਨ ਕਰ, ਭਜਨ ਬੰਦਗੀ ਕਰ, ਵਾਹਿਗੁਰੂ ਦਾ ਜਾਪ ਕਰ, ਨਿਰੰਤਰ ਜਾਪ ਕਰ ਉਸ ਮਾਲਕ ਦਾ। ਫਿਰ ਉਸ ਮਾਲਕ ਦਾ ਪ੍ਰਕਾਸ਼ ਦੀ ਇੱਕ ਕਿਰਨ ਤੇਰੇ ਅੰਦਰ ਜਾ ਕੇ ਇੱਕ ਚਿਰਾਗ ਦਾ ਕੰਮ ਕਰੇਗੀ, ਇੱਕ ਰੋਸ਼ਨੀ ਦਾ ਕੰਮ ਕਰੇਗੀ। ਜਿਵੇਂ ਲੱਕੜਾਂ ਦਾ ਇੱਕ ਬੰਡਲ ਹੋਵੇ ਤੇ ਮਾਚਿਸ ਦੀ ਇੱਕ ਤਿੱਲੀ ਹੋਵੇ, ਜੇ ਲੱਕੜਾਂ ਦੇ ਇੱਕ ਬੜੇ ਮੰਡਲ ਨੂੰ ਇੱਕ ਛੋਟੀ ਜਿਹੀ ਤਿੱਲੀ ਜਲਾ ਕੇ ਰਾਖ ਕਰ ਸਕਦੀ ਹੈ ਨਾ, ਜੇ ਕਿਤੇ ਤੇਰੇ ਅੰਦਰ ਇੱਕ ਪਰਮੇਸ਼ਵਰ ਦੀ ਬੂੰਦ, ਕਿਰਨ ਪ੍ਰਕਾਸ਼ ਦੀ ਤੇਰੇ ਅੰਦਰ ਜਾ ਕੇ, ਉਹ ਚਿੰਗਾਰੀ, ਉਹ ਸਤਿਗੁਰ ਦਾ ਗਿਆਨ ਤੇਰੇ ਅੰਦਰ ਜਾ ਕੇ ਵਸ ਗਿਆ, ਤੇਰੇ ਹਿਰਦੇ ਰੂਪੀ ਘਰ ਵਿੱਚ ਵਸ ਗਿਆ, ਤੇ ਉਸ ਗਿਆਨ ਨੇ ਤੇਰੇ ਅੰਦਰ ਇਹੋ ਜਿਹਾ ਪ੍ਰਕਾਸ਼ ਕਰਨਾ ਹੈ, ਤੈਨੂੰ ਉਸ ਅਵਸਥਾ ਦਾ ਮਾਲਕ ਬਣਾ ਦੇਣਾ ਹੈ ਜਿੱਥੇ ਤੈਨੂੰ ਕੋਈ ਦੁੱਖ ਸੁੱਖ ਭੋ ਨਹੀਂ ਸਕਦਾ, ਜਿੱਥੇ ਕੋਈ ਵੱਡਾ ਛੋਟਾ ਨਹੀਂ, ਜਿੱਥੇ ਸੁੱਖ ਹੀ ਸੁੱਖ ਨੇ, ਭਾਵ ਜਿੱਥੇ ਆਤਮਾ ਦੀ ਤ੍ਰਿਪਤਾ, ਆਤਮਾ ਦੀ ਜਿਹੜੀ ਤ੍ਰਿਸ਼ਨਾ ਹੈ ਉਹ ਮੁੱਕ ਜਾਂਦੀ ਹੈ, ਮਨ ਤ੍ਰਿਪਤ ਹੋ ਜਾਂਦਾ ਹੈ, ਮਨ ਦੇ ਵਿੱਚ ਫੁਰਨੇ ਆਉਣੇ ਜਾਉਣੇ ਬੰਦ ਹੋ ਜਾਂਦੇ ਨੇ, ਚੰਗੇ ਮਾੜੇ ਫੁਰਨੇ ਜਿਹੜੇ ਨੇ ਉਹਨਾਂ ਉੱਤੇ ਮਨੁੱਖ ਜਿਹੜਾ ਆਪਣਾ ਹੈ ਕਾਬੂ ਪਾ ਲੈਂਦਾ। ਹੁਣ ਧਿਆਨ ਦਿਓ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਸਾਧੋ ਗੋਬਿੰਦ ਕੇ ਗੁਣ ਗਾਵੋ। ਹੇ ਭਾਈ, ਤੁਸੀਂ ਰੱਬ ਦੇ ਗੁਣਾਂ ਨੂੰ ਗਾਓ। ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਇਹ ਜਿਹੜਾ ਮਾਨਸ ਜਨਮ ਤੁਹਾਨੂੰ ਮਿਲਿਆ ਹੈ ਨਾ ਭਾਗਾਂ ਵਾਲਿਓ, ਇਸ ਨੂੰ ਤੁਸੀਂ ਬਿਰਥਾ ਭਾਵ ਵਿਅਰਥ ਹੀ ਨਾ ਗਵਾਓ। ਇਸ ਜਨਮ ਨੂੰ ਪਾਉਣ ਦੇ ਲਈ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਵਿੱਚੋਂ ਹੋ ਕੇ ਤੁਹਾਨੂੰ ਆਉਣਾ ਪਿਆ। 83,99,999 ਜੂਨਾਂ ਦਾ ਇੱਕ ਸਫ਼ਰ ਤੈਅ ਕਰਕੇ ਤੁਸੀਂ ਇਸ ਮਨੁੱਖੀ ਦੇਹ ਵਿੱਚ ਆਏ ਹੋ ਤੇ ਇਸ ਮਨੁੱਖੀ ਦੇਹੀ ਦੇ ਵਿੱਚ ਤੁਸੀਂ ਉਸ ਪਿੰਡ ਦੇ ਵਿੱਚ ਜਾਣਾ ਹੈ ਜਿੱਥੇ ਉਹ ਧਾਰਮਿਕ ਸਥਾਨ ਜੋ ਗੁਰੂ ਸਾਹਿਬ ਜੀ ਦੇ ਚਰਨ ਛੋਹ ਧਰਤੀ ਹੈ, ਜਿੱਥੇ ਜਾ ਕੇ ਤੁਹਾਡੇ ਸਾਰੇ ਗਮ, ਤੁਹਾਡੀ ਸਾਰੀਆਂ ਤਕਲੀਫਾਂ, ਤੁਹਾਡੇ ਸਾਰੇ ਦਰਦ ਦੂਰ ਹੋ ਜਾਣਗੇ। ਉਹ ਘਰ ਮਨੁੱਖੀ ਦੇਹੀ ਦੇ ਵਿੱਚ ਤੁਹਾਡੇ ਹਿਰਦੇ ਰੂਪੀ ਘਰ ਦੇ ਵਿੱਚ ਹੀ ਹੈ। ਉਹ ਘਰ ਹੈ ਦਸਵਾਂ ਦੁਆਰ। ਉੱਥੇ ਤੱਕ ਅੱਪੜਨਾ, ਉੱਥੇ ਤੱਕ ਪਹੁੰਚਣਾ ਉਹ ਉਦੋਂ ਹੋਵੇਗਾ ਜਦੋਂ ਤੁਹਾਡੇ ਅੰਦਰ ਸਿਮਰਨ ਦੀ ਪਾਵਰ ਹੋਵੇਗੀ, ਤਾਕਤ ਹੋਵੇਗੀ। ਸੰਸਾਰ ਵਿੱਚ ਜ਼ਿੰਦਗੀ ਜਿਉਂਦੇ ਹਾਂ, ਕੋਈ ਵਸਤੂ ਸਾਨੂੰ ਬਾਹਰ ਤੋਂ ਖਰੀਦਣੀ ਪੈ ਜਾਵੇ, ਕੋਈ ਵਸਤੂ ਸਾਨੂੰ ਪਸੰਦ ਆ ਜਾਵੇ, ਤੇ ਉਸ ਵਸਤੂ ਨੂੰ ਖਰੀਦਣ ਦੇ ਲਈ ਸਾਨੂੰ ਕੁਝ ਮਾਇਆ ਖਰਚਣੀ ਪੈਂਦੀ ਹੈ, ਮਾਇਆ ਦੇਣੀ ਪੈਂਦੀ ਹੈ। ਉਸ ਮਾਇਆ ਦੇ ਬਦਲੇ ਉਹ ਸਾਨੂੰ ਵਸਤੂ ਦਿੰਦਾ ਹੈ, ਉਸ ਨੂੰ ਅਸੀਂ ਆਪਣੇ ਘਰ ਵਿੱਚ ਲਿਆ ਕੇ ਉਸ ਨੂੰ ਸਜਾਉਂਦੇ ਹਾਂ। ਹੁਣ ਭਾਗਾਂ ਵਾਲੇ ਧਿਆਨ ਦਿਓ, ਸਾਡੇ ਕੋਲ ਧਨ ਨਾ ਹੋਇਆ ਤੇ ਅਸੀਂ ਵਪਾਰ ਕਿਵੇਂ ਕਰਾਂਗੇ? ਇਸੇ ਲਈ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਹੈ, ਤੁਸੀਂ ਸਾਧੋ ਗੋਬਿੰਦ ਕੇ ਗੁਣ ਗਾਵੋ। ਜਦੋਂ ਤੁਸੀਂ ਗੋਬਿੰਦ ਦੇ ਗੁਣਾਂ ਨੂੰ ਗਾਵੋਗੇ, ਰੱਬ ਤੁਹਾਨੂੰ ਨਾਮ ਰੂਪੀ ਧਨ ਦੇਵੇਗਾ। ਜਦੋਂ ਤੁਹਾਡੇ ਕੋਲ ਨਾਮ ਰੂਪੀ ਧਨ ਹੋਵੇਗਾ, ਫਿਰ ਯਾਦ ਰੱਖਿਓ ਇੱਕ ਗੱਲ, ਦੁਨਿਆਵੀ ਧਨ ਖਤਮ ਹੋ ਸਕਦਾ ਹੈ, ਦੁਨਿਆਵੀ ਧਨ ਨੂੰ ਕੋਈ ਚੁਰਾ ਸਕਦਾ ਹੈ, ਪਰ ਜਿਹੜਾ ਧਨ ਮਾਲਕ ਤੁਹਾਨੂੰ ਦਿੰਦਾ ਹੈ ਨਾ, ਉਸ ਧਨ ਨੂੰ ਨਾ ਕੋਈ ਚੋਰ ਚੁਰਾ ਸਕਦਾ ਹੈ, ਨਾ ਉਹ ਚੋਰੀ ਹੁੰਦਾ ਹੈ, ਨਾ ਉਸ ਨੂੰ ਅੱਗ ਲੱਗਦੀ ਹੈ, ਨਾ ਉਸ ਨੂੰ ਕੋਈ ਸਾੜ ਸਕਦਾ ਹੈ। ਇਹੋ ਧਨ ਜਿਹੜਾ ਹੈ, ਇਹੋ ਧਨ ਸਰਬ ਰਿਹਾ ਭਰਪੂਰ, ਮਨਮੁਖ ਫਿਰੈ ਸੇ ਜਾਣੇ ਦੂਰ। ਇਹ ਧਨ ਜਿਹੜਾ ਹੈ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕੇਹੋ ਪੁਕਾਰ। ਇਹ ਧਨ ਜਿਹੜਾ ਹੈ, ਹਰ ਇੱਕ ਦੇ ਹਿਰਦੇ ਰੂਪੀ ਘਰ ਵਿੱਚ ਵਸਦਾ ਹੈ, ਪਰ ਇਸ ਧਨ ਦੀ ਸੋਝੀ, ਇਸ ਧਨ ਦਾ ਗਿਆਨ ਕਿਸੇ ਹੀ ਵਿਰਲੇ ਮਨੁੱਖ ਨੂੰ ਇਸ ਦੀ ਸੋਝੀ ਆਉਂਦੀ ਹੈ। ਹੁਣ ਧਿਆਨ ਦਿਓ, ਮਹਾਰਾਜ ਜੀ ਕਹਿੰਦੇ ਨੇ, ਇਹੋ ਧਨ ਸਰਬ ਰਿਹਾ ਭਰਪੂਰ, ਮਨਮੁਖ ਫਿਰੈ ਸੇ ਜਾਣੇ ਦੂਰ। ਮਨਮੁਖ ਤੋਂ ਭਾਵ ਮਨ ਦੇ ਮਗਰ ਤੁਰਨ ਵਾਲਾ ਮਨੁੱਖ, ਉਹ ਹਮੇਸ਼ਾ ਹੀ ਇਸ ਧਨ ਤੋਂ ਦੂਰ ਰਹਿੰਦਾ ਹੈ, ਕਿਉਂਕਿ ਇਹ ਜਿਹੜਾ ਧਨ ਹੈ ਨਾ, ਇਸ ਧਨ ਦੀ ਇੱਕ ਵਡਿਆਈ ਹੈ। ਜਿਸ ਕੋਲ ਇਹ ਧਨ ਆ ਜਾਵੇਗਾ, ਜਿਸ ਕੋਲ ਇਹ ਧਨ ਹੋਵੇਗਾ, ਉਹ ਇਸ ਧਨ ਦੀ ਵਰਤੋਂ ਜਿੰਨੀ ਜ਼ਿਆਦਾ ਕਰੇਗਾ, ਭਾਵ ਜਿੰਨਾ ਇਹ ਵੰਡੇਗਾ, ਉਨਾ ਇਹ ਧਨ ਵੱਧਦਾ ਹੈ, ਉਨਾ ਇਸ ਧਨ ਦੇ ਵਿੱਚ ਵਰਿੱਧੀ ਹੁੰਦੀ ਹੈ। ਦੂਜੇ ਪਾਸੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ, ਇਹੋ ਧਨ ਸਰਬ ਰਿਹਾ ਭਰਪੂਰ, ਮਨਮੁਖ ਫਿਰੈ ਸੇ ਜਾਣੇ ਦੂਰ। ਨਾ ਇਹੋ ਧਨ ਜਲੇ, ਨਾ ਤਸਕਰ ਲੈ ਜਾਏ, ਨਾ ਇਹੋ ਧਨ ਡੁੱਬੇ, ਇਸ ਧਨ ਕੋ ਮਿਲੇ ਸਜਾਏ। ਕਹਿੰਦੇ ਨਾ ਤਾਂ ਇਹ ਡੁੱਬਦਾ ਹੈ, ਨਾ ਇਹਨੂੰ ਕੋਈ ਚੁਰਾ ਸਕਦਾ ਹੈ, ਨਾ ਹੀ ਇਸ ਨੂੰ ਪ੍ਰਾਪਤ ਕਰਨ ਵਾਲਾ ਕਿਸੇ ਸਜ਼ਾ ਦੇ ਕੋਈ ਉਸ ਨੂੰ ਕੋਈ ਸਜ਼ਾ ਨਹੀਂ ਹੁੰਦੀ। ਉਸ ਨੂੰ ਇਸ ਦਾ ਕੋਈ ਵੀ ਇਹ ਨਹੀਂ ਹੈ ਕਿ ਇਸ ਧਨ ਨੂੰ ਉਹ ਕਿਵੇਂ ਕਿੰਨਾ ਇਹਦੇ ਕੋਲ ਹੈ, ਕੋਈ ਇਹਦੇ ਉੱਤੇ ਟੈਕਸ ਨਹੀਂ ਪੈਂਦਾ। ਇਸ ਲਈ ਮਹਾਰਾਜ ਜੀ ਸਾਨੂੰ ਬਾਰ-ਬਾਰ ਗੁਰਬਾਣੀ ਦਾ ਹਵਾਲਾ ਦੇ ਕੇ ਸਾਨੂੰ ਨਿਤਾ ਪ੍ਰਤੀ ਇਹ ਗੱਲ ਸਮਝਾਉਂਦੇ ਨੇ। ਪਰ ਅਸੀਂ ਬੇਸਮਝ, ਅਸੀਂ ਉਹ ਰੱਬ ਦੀਆਂ ਗੱਲਾਂ ਨੂੰ, ਰੱਬ ਦੇ ਨਾਲ ਪ੍ਰੀਤ ਨਹੀਂ ਪਾਉਂਦੇ, ਰੱਬ ਦੀ ਗੱਲਾਂ ਨੂੰ ਸਮਝਦੇ ਨਹੀਂ, ਰੱਬ ਦੀ ਵਿਚਾਰ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ। ਕਿਉਂ? ਕਿਉਂਕਿ ਜਿਹੜਾ ਸਾਡਾ ਮਨ ਹੈ ਨਾ, ਇਹ ਕਦੇ ਇਕਾਗਰ ਨਹੀਂ ਹੁੰਦਾ। ਬਾਹਰ ਕਿੰਨਾ ਸ਼ੋਰ ਸ਼ਰਾਬਾ ਹੈ, ਬਾਹਰ ਕਿੰਨਾ ਕੁਝ ਘਟਦਾ ਪਿਆ ਹੈ, ਆਵਾਜ਼ਾਂ ਆਉਂਦੀਆਂ ਪਈਆਂ ਨੇ, ਜਾਂ ਟ੍ਰੈਫਿਕ ਦੀ ਆਵਾਜ਼ ਹੋ ਜਾਵੇ, ਬੱਚਿਆਂ ਦੀ ਆਵਾਜ਼ ਹੋ ਜਾਵੇ, ਸਾਡਾ ਜਿਹੜਾ ਮਨ ਹੈ ਉਹ ਸਿਰਫ ਸਾਡਾ ਮਨ ਇਕਾਗਰ ਹੋਣਾ ਚਾਹੀਦਾ ਗੁਰਬਾਣੀ ਦੇ ਨਾਲ, ਗੁਰਬਾਣੀ ਦੇ ਵਿੱਚ ਰੁੱਝਿਆ ਹੋਣਾ ਚਾਹੀਦਾ, ਸ਼ਬਦ ਵਿੱਚ ਰੁੱਝਣਾ। ਸੰਸਾਰ ਦੇ ਵਿੱਚ ਕੀ ਕੁਝ ਹੋ ਰਿਹਾ, ਬਾਹਰੀ ਤੌਰ ਤੋਂ ਕੀ ਕੁਝ ਹੋ ਰਿਹਾ, ਉਹਦੇ ਵੱਲੋਂ ਧਿਆਨ ਹਟਾਓ, ਧਿਆਨ ਆਪਣਾ ਆਪਣੀ ਸੁਰਤ ਨੂੰ ਸ਼ਬਦ ਵਿੱਚ ਜੋੜੋ। ਜਦੋਂ ਤੁਸੀਂ ਸੁਰਤ ਨੂੰ ਆਪਣੀ ਨੂੰ ਸ਼ਬਦ ਰੂਪੀ ਜਹਾਜ਼ ਦੇ ਵਿੱਚ ਇਹਦੀ ਸੈਰ ਕਰਾਓਗੇ, ਸਫ਼ਰ ਕਰਾਓਗੇ, ਫਿਰ ਜਾ ਕੇ ਤੁਹਾਨੂੰ ਦਸਮ ਦਵਾਰ ਦੀ ਪ੍ਰਾਪਤੀ ਹੋਵੇਗੀ, ਨਹੀਂ ਹੋਰ ਕੋਈ ਵਸੀਲਾ ਨਹੀਂ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਸਾਧੋ ਗੋਬਿੰਦ ਕੇ ਗੁਣ ਗਾਵੋ। ਕਿਉਂ ਗਾਣੇ ਨੇ ਗੋਬਿੰਦ ਦੇ ਗੁਣ?
ਰੱਬ ਜੀ, ਅਸੀਂ ਗੋਬਿੰਦ ਦੇ ਹੀ ਗੁਣ ਕਿਉਂ ਗਾਣੇ ਨੇ? ਕਹਿੰਦੇ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਇਹ ਜਨਮ ਜਿਹੜਾ ਤੁਹਾਨੂੰ ਮਿਲਿਆ ਹੈ, ਇਹ ਬੜਾ ਅਮੋਲਕ ਮਿਲਿਆ ਹੈ, ਇਸ ਨੂੰ ਤੁਸੀਂ ਅਜਾਈਂ ਗਵਾਓ ਨਾ। ਇਹਦੇ ਵਿੱਚ, ਇਹ ਤੁਹਾਡੀ ਧਰਤੀ ਹੈ, ਮਨ ਰੂਪੀ ਧਰਤੀ, ਇਹਦੇ ਵਿੱਚ ਨਾਮ ਦਾ ਬੀਜ ਬੋ। ਨਾਮ ਦਾ ਬੀਜ ਬੋਵੋਗੇ, ਜਦੋਂ ਉਹ ਬੀਜ ਪ੍ਰਫੁੱਲਤ ਹੋਵੇਗਾ ਤੇ ਉਸ ਤੋਂ ਤੁਹਾਨੂੰ ਫਲ ਦੀ ਪ੍ਰਾਪਤੀ ਹੋਵੇਗੀ, ਤੁਹਾਡੀ ਉਹ ਜਨਮਾਂ ਜਨਮ ਦੀ ਭੁੱਖ ਮਿਟਾਵੇਗੀ। ਇਸੇ ਤਰ੍ਹਾਂ ਇਸ ਹਿਰਦੇ ਰੂਪੀ ਘਰ ਵਿੱਚ, ਮਨ ਰੂਪੀ ਘਰ ਵਿੱਚ ਜੇ ਤੁਸੀਂ ਨਾਮ ਦਾ ਬੀਜ ਬੋ ਲਿਆ ਨਾ, ਤੁਹਾਡੀ ਖੇਤੀ ਪ੍ਰਫੁੱਲਤ ਹੋਵੇਗੀ ਤੇ ਤੁਹਾਨੂੰ ਇੰਨਾ ਕੁਝ ਮਿਲੇਗਾ। ਸਤਿਗੁਰੂ ਦੇ ਭੰਡਾਰ ਇੰਨੇ ਨੇ, ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਪਰ ਇਹ ਨਾਮ ਦੀ ਦਾਤ ਗੁਰੂ ਪਾਤਸ਼ਾਹ ਜੀ ਪਾਸੋਂ ਮਿਲਦੀ ਹੈ, ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਸਤਿਗੁਰੂ ਪਾਤਸ਼ਾਹ ਜੀ ਨੇ ਭਾਗਾਂ ਵਿੱਚ ਨਾਮ ਦੀ ਦਾਤ ਲਿਖੀ ਹੈ। ਹੁਣ ਅਸੀਂ ਆਪਣੇ ਭਾਗ, ਆਪਣੇ ਮੁਕੱਦਰ ਨੂੰ ਕਿਵੇਂ ਚੇਂਜ ਕਰਨਾ ਹੈ, ਉਹ ਗੁਰੂ ਦੇ ਚਰਨਾਂ ਵਿੱਚ ਲੱਗ ਕੇ ਕਰਨਾ ਹੈ। ਜਿਉਂ-ਜਿਉਂ ਅਸੀਂ ਸਿਮਰਨ ਕਰਾਂਗੇ, ਜਿਉਂ-ਜਿਉਂ ਅਸੀਂ ਸਿਮਰਨ ਕਰਾਂਗੇ। ਹੁਣ ਕਈ ਵਾਰੀ ਇੱਕ ਮਨੁੱਖ ਦੇ ਮਨ ਦੇ ਵਿੱਚ ਖਿਆਲ ਆਉਂਦਾ ਕਿ ਮੈਂ ਮੰਦਾ ਹਾਂ, ਮੇਰਾ ਆਚਰਨ ਸਹੀ ਨਹੀਂ, ਮੇਰਾ ਵਿਵਹਾਰ ਸਹੀ ਨਹੀਂ, ਮੇਰਾ ਉੱਠਣਾ ਬੈਠਣਾ ਸਹੀ ਨਹੀਂ, ਮੇਰੀ ਸੰਗਤ ਮਾੜੀ ਹੈ। ਸਤਿਗੁਰ ਪਾਤਸ਼ਾਹ ਜੀ ਇੰਨੀ ਪਾਵਰਫੁਲ ਸਾਡੇ ਕੋਲ ਅੱਜ ਦੇ ਸਮੇਂ ਦੇ ਵਿੱਚ, ਇੰਨੀ ਤਕੜੀ ਸਾਡੇ ਕੋਲ ਮਿਸਾਲ ਨੇ ਤੇ ਇੰਨਾ ਜ਼ੋਰ ਹੈ ਮੇਰੇ ਮਾਲਕ ਦੇ ਵਿੱਚ, ਪ੍ਰਭਾਵ ਹੈ ਮੇਰੇ ਮਾਲਕ ਦਾ, ਸ਼ਕਤੀ ਹੈ, ਉਹ ਸਾਡੀ ਸੰਗਤ ਨੂੰ ਵੀ ਵਧੀਆ ਕਰਨ ਦੇ ਵਿੱਚ ਸਾਡਾ ਸਹਿਯੋਗ ਕਰਦੇ ਨੇ। ਜੇ ਅਸੀਂ ਸੱਚਮੁੱਚ ਰੱਬ ਦੇ ਕੋਲ ਜਾ ਕੇ ਅਰਦਾਸ ਬੇਨਤੀ, ਆਪਣਾ ਪੱਲਾ ਅੱਡ ਕੇ ਰੱਬ ਕੋਲ ਇਹ ਦਾਤ ਮੰਗਦੇ ਨੇ। ਉਹ ਕਿਹੜੀ ਦਾਤ? ਕਹਿੰਦੇ ਨੇ ਮਹਾਰਾਜ ਜੀ, ਕਹਿੰਦੇ ਵੀ ਜੇ ਤੂੰ ਮੇਰੇ ਕੋਲ ਆਉਣਾ ਚਾਹੁੰਦਾ, ਤੇਰੀ ਸੰਗਤ ਵੀ ਜਿਹੜੀ ਮਾੜੀ ਉਹ ਵੀ ਦੂਰ ਹੋ ਜਾਏ। ਫਿਰ ਜਦੋਂ ਮਨੁੱਖ ਦੀਨ ਬਣ ਕੇ, ਗਰੀਬ ਬਣ ਕੇ ਰੱਬ ਅੱਗੇ ਜਾਂਦਾ ਹੈ ਤੇ ਅਰਦਾਸ ਕਰਦਾ ਹੈ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਮਾਤੀ, ਰਾਮ ਗੁਸਈਆਂ ਜੀ ਕੇ ਜੀਵਨਾ ਮੋਹਿ ਨ ਬਿਸਾਰੋ ਮੈਂ ਜਨ ਤੇਰਾ। ਮੇਰੀ ਸੰਗਤ ਨੂੰ ਪੋਚ ਮਹਾਰਾਜ, ਮੇਰੀ ਸੰਗਤ ਬੜੀ ਭੈੜੀ ਹੈ। ਕਿਹੜੀ ਸੰਗਤ? ਇੱਕ ਤਾਂ ਬਾਹਰੀ ਸੰਗਤ ਹੁੰਦੀ ਹੈ, ਮੰਨ ਲਓ ਕੋਈ ਬੰਦਾ ਨਸ਼ਾ ਕਰਦਾ ਹੋਵੇ ਜਾਂ ਕੋਈ ਵਿਭਚਾਰ ਕਰਦਾ ਹੋਵੇ ਜਾਂ ਕੋਈ ਦੋ ਨੰਬਰ ਦਾ ਕੰਮ ਕਰਦਾ ਹੋਵੇ, ਕੋਈ ਇਨਸਾਨ ਉਹਦਾ ਇਹੋ ਜਿਹਾ ਇਨਸਾਨ ਜਿਹਦਾ ਧਾਰਮਿਕ ਲਿਬਾਸ ਹੋਵੇ ਜਾਂ ਧਾਰਮਿਕ ਪ੍ਰਵਿਰਤੀ ਵਾਲਾ ਹੋਵੇ ਜਾਂ ਜੋ ਧਾਰਮਿਕ ਕੰਮ ਕਰਦਾ ਵਾਲਾ ਹੋਵੇ ਜਾਂ ਇਹੋ ਜਿਹਾ ਇਨਸਾਨ ਵੀ ਅਸੀਂ ਕਹਿ ਸਕਦੇ ਹਾਂ ਜੋ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਨ ਵਾਲੇ ਜਿਵੇਂ ਵਿਦਿਆਰਥੀ ਨੇ, ਉਹ ਭੈੜੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਜਿਵੇਂ ਕਈ ਇਹੋ ਜਿਹੇ ਇਨਸਾਨ ਸਾਡੇ ਆਸ-ਪਾਸ ਹੁੰਦੇ ਨੇ, ਜਿਹਦੇ ਨਾਲ ਭੈੜੀ ਸੰਗਤ ਵਿੱਚ ਜਾਣ ਦੇ ਨਾਲ ਸਾਡੇ ਜੀਵਨ 'ਤੇ ਕੁਪ੍ਰਭਾਵ ਪੈਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਇਸੇ ਤਰ੍ਹਾਂ ਤੁਹਾਡੇ ਹਿਰਦੇ ਰੂਪੀ ਘਰ ਦੇ ਵਿੱਚ ਵੀ ਇੱਕ ਘਰ, ਇੱਕ ਪਰਿਵਾਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤੁਹਾਡੇ ਮਿੱਤਰ ਵੀ ਨੇ ਤੇ ਤੁਹਾਡੇ ਦੁਸ਼ਮਣ ਵੀ ਨੇ। ਆਸਾ, ਮਨਸਾ, ਤ੍ਰਿਸ਼ਨਾ, ਇਹ ਵੀ ਤੁਹਾਡੇ ਪਰਿਵਾਰ ਦਾ ਹੀ ਇੱਕ ਹਿੱਸਾ ਨੇ।
ਕਹਿੰਦੇ ਵੀ ਜਿਹੜਾ ਇਹ ਤੁਹਾਡਾ ਕੁਟੰਬ ਹੈ, ਤੁਹਾਡਾ ਜਿਹੜਾ ਇਹ ਪਰਿਵਾਰ ਹੈ, ਇਹ ਨਿਤਾ ਪ੍ਰਤੀ ਕੁਸੰਗਤ ਕਰਦਾ ਹੈ। ਜਦੋਂ ਤੁਹਾਡਾ ਮਨ ਇਸ ਦੀ ਸੰਗਤ ਕਰਨ ਲੱਗ ਜਾਂਦਾ ਹੈ ਤੇ ਇਹ ਵੀ ਇਹਨਾਂ ਦਾ ਸਾਥੀ ਬਣ ਜਾਂਦਾ ਹੈ, ਜਿਹਦੇ ਕਾਰਨ ਇਹਦੇ ਉੱਤੇ ਪ੍ਰਭਾਵ ਪੈ ਜਾਂਦਾ ਹੈ, ਜਿਹਦੇ ਕਾਰਨ ਇਹਦਾ ਜਿਹੜਾ ਜੀਵਨ ਹੈ, ਇਹਦੀ ਸੰਗਤ ਹੈ, ਉਹ ਮਾੜੀ ਹੋ ਜਾਂਦੀ ਹੈ। ਫਿਰ ਜਦੋਂ ਮਨ ਰੱਬ ਕੋਲ ਅਰਦਾਸ ਕਰਦਾ ਹੈ, ਇਹ ਜੀਵ ਰੂਪੀ ਆਤਮਾ ਰੱਬ ਕੋਲ ਅਰਦਾਸ ਕਰਦੀ ਹੈ, ਫਿਰ ਨਿਮਰਤਾ ਵਾਲੀ ਅਰਦਾਸ ਇਹਦੀ ਹੈ। ਉਹ ਫਿਰ ਕਹਿੰਦੀ ਹੈ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਮਾਤੀ। ਇਹਦੇ ਕਰਮ ਵੀ ਕਹਿੰਦੇ ਕਠੋਰ ਨੇ, ਜਨਮ ਕੁਮਾਤੀ, ਜਿਸ ਦੇ ਕਾਰਨ ਇਹਦਾ ਜਨਮ ਮਰਨ ਜਿਹੜਾ ਇਹਦਾ ਤੁਰਦਾ ਪਿਆ, ਇਹ ਜਨਮ ਮਰਨ ਦੇ ਗੇੜ ਵਿੱਚ ਬਾਰ-ਬਾਰ ਪੈਂਦਾ ਪਿਆ। ਹੁਣ ਭਾਗਾਂ ਵਾਲੇ ਤੁਸੀਂ ਧਿਆਨ ਦਿਓ, ਇਸ ਗੱਲ ਵੱਲ ਧਿਆਨ ਜ਼ਰੂਰ ਦਿਓ। ਸਤਿਗੁਰ ਪਾਤਸ਼ਾਹ ਜੀ ਇਸੇ ਕਰਕੇ ਸਾਨੂੰ ਕਹਿੰਦੇ ਨੇ, ਭਾਈ ਨਾਮ ਦੀ ਕਮਾਈ ਕਰੋ। ਹੁਣ ਅਸੀਂ ਬਾਰ-ਬਾਰ ਜਦੋਂ ਵੀ ਅਸੀਂ ਵਿਆਖਿਆ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਜੇ ਬਾਣੀ ਪੜ੍ਹਦੇ ਹਾਂ ਤੇ ਅਸੀਂ ਉਹਦੇ ਵਿੱਚ ਪੜ੍ਹਦੇ ਹਾਂ ਕਿ ਨਾਮ ਦੀ ਕਮਾਈ ਬਹੁਤ ਜ਼ਰੂਰੀ ਹੈ। ਨਾਮ ਦੀ ਕਮਾਈ ਇਸ ਲਈ ਜ਼ਰੂਰੀ ਹੈ ਭਾਗਾਂ ਵਾਲਿਓ, ਕਿਉਂਕਿ ਦੇਖੋ, ਜਦੋਂ ਸਰੀਰ ਦੇ ਵਿੱਚ ਕੋਈ ਰੋਗ ਉਤਪੰਨ ਹੋ ਜਾਵੇ, ਕੋਈ ਸਰੀਰ ਦੇ ਵਿੱਚ ਬਿਮਾਰੀ ਆ ਜਾਵੇ, ਤੇ ਉਹਦੇ ਲਈ ਸਾਨੂੰ ਕੁਛ ਨਾ ਕੁਛ ਮੈਡੀਕਲ ਸੁਵਿਧਾ ਚਾਹੀਦੀ ਹੈ। ਕਿਸੇ ਡਾਕਟਰ ਕੋਲ ਆਪਾਂ ਦਿਖਾਉਣ ਜਾਂਦੇ ਹਾਂ, ਉਹ ਡਾਕਟਰ ਸਾਨੂੰ ਕੁਛ ਨਾ ਕੁਛ ਮੈਡੀਸਿਨ ਦਿੰਦਾ ਹੈ ਤੇ ਉਹਦੇ ਨਾਲ ਉਹ ਰੋਗ ਦੀ ਥਾਮ ਹੁੰਦੀ ਹੈ, ਜਾਂ ਫਿਰ ਅਨੇਕਾਂ ਤਰੀਕਿਆਂ ਦੇ ਦੁਆਰਾ, ਜਿਵੇਂ ਆਪਰੇਸ਼ਨ ਦੇ ਦੁਆਰਾ, ਜਾਂ ਫਿਰ ਕੋਈ ਹੋਰ ਜੋ ਵੀ ਸੁਵਿਧਾ, ਜਿਸ ਤਰ੍ਹਾਂ ਕਿ ਦੂਰਬੀਨ ਸੁਵਿਧਾ ਅੱਜ ਦੇ ਸਮੇਂ ਦੇ ਵਿੱਚ, ਜਾਂ ਹੋਰ ਵੀ ਕੋਈ ਵੀ ਸੁਵਿਧਾ ਦੇ ਅਨੁਸਾਰ ਦੇਸੀ ਦਵਾਈਆਂ ਦੇ ਨਾਲ, ਆਯੁਰਵੈਦਿਕ ਦਵਾਈਆਂ ਦੇ ਨਾਲ ਉਸ ਰੋਗ ਦੇ ਉੱਤੇ ਥਾਮ ਪਾਈ ਜਾਂਦੀ ਹੈ। ਕਹਿੰਦੇ ਇਸੇ ਤਰ੍ਹਾਂ ਜਦੋਂ ਨਾਮ ਸਿਮਰਨ ਤੁਹਾਡੇ ਕੋਲ ਹੋਵੇਗਾ ਤੇ ਤੁਸੀਂ ਰੋਗਾਂ ਨੂੰ, ਜਿਹੜੇ ਰੋਗ ਨੇ ਜਿਹੜੇ ਉਤਪੰਨ ਹੁੰਦੇ ਨੇ ਸਰੀਰ ਵਿੱਚ, ਇੱਕ ਸਰੀਰ ਵਿੱਚ ਰੋਗ ਉਤਪੰਨ ਹੁੰਦੇ ਨੇ, ਇੱਕ ਮਨ ਦੇ ਤਲ ਦੇ ਉੱਤੇ ਰੋਗ ਉਤਪੰਨ ਹੁੰਦੇ ਨੇ। ਬਾਹਰੀ ਤੌਰ ਤੋਂ ਤਾਂ ਅਸੀਂ ਮੈਡੀਸਿਨ ਖਾ ਕੇ ਇਹਨਾਂ ਰੋਗਾਂ ਤੋਂ ਉੱਤੇ ਕਾਬੂ ਪਾ ਸਕਦੇ ਹਾਂ, ਲੇਕਿਨ ਜਿਹੜੇ ਮਨ ਦੇ ਤਲ ਦੇ ਉੱਤੇ ਜਿਹੜੇ ਰੋਗ ਉਤਪੰਨ ਹੁੰਦੇ ਨੇ, ਉਹਨਾਂ ਨੂੰ ਨਾਮ ਦਾਰੂ ਹੈ ਨਾ ਜਿਹੜੀ, ਨਾਮ ਦਾ ਜਿਹੜੀ ਦਵਾ ਹੈ, ਉਹ ਸਿਰਫ ਨਾਮ ਦੀ ਦਵਾ ਹੀ ਇੱਥੇ ਕੰਮ ਕਰਦੀ ਹੈ, ਹੋਰ ਕੋਈ ਮੈਡੀਸਿਨ ਇੱਥੇ ਕੰਮ ਨਹੀਂ ਕਰਦੀ ਮਨ ਦੇ ਉੱਤੇ। ਹੁਣ ਪਾਤਸ਼ਾਹ ਜੀ ਕਹਿੰਦੇ ਨੇ, ਸਾਧੋ ਮਨ ਕਾ ਮਾਨ ਤਿਆਗੋ। ਕਹਿੰਦੇ ਹੇ ਭਗਤ ਜਨੋ, ਤੁਸੀਂ ਆਪਣੇ ਮਨ ਦਾ ਪਹਿਲਾਂ ਹੰਕਾਰ ਛੱਡੋ, ਹਉਮੈ ਛੱਡੋ। ਜੇ ਤੁਸੀਂ ਨਰੋਆ ਸਰੀਰ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਸਰੀਰ ਜਿਹੜਾ ਹੈ ਉਹ ਪਵਿੱਤਰ ਹੋ ਜਾਵੇ, ਤੁਹਾਡਾ ਮਨ ਪਵਿੱਤਰ ਹੋ ਜਾਵੇ। ਜਦੋਂ ਕਿਸੇ ਇਨਸਾਨ ਦਾ ਮਨ ਪਵਿੱਤਰ ਤੇ ਉਹਦਾ ਸਰੀਰ ਪਵਿੱਤਰ ਹੈ, ਜਿਹੋ ਜਿਹਾ ਮਨ ਉਹੋ ਜਿਹਾ ਤਨ। ਹੁਣ ਜੇ ਤਨ ਬਾਹਰੀ ਤੌਰ ਤੋਂ ਅਸੀਂ ਸਾਫ਼ ਸੁਥਰਾ ਕਰ ਲਈਏ, ਤਨ ਬਾਹਰੀ ਤੌਰ ਤੋਂ ਅਸੀਂ ਧਾਰਮਿਕ ਬਣਾ ਲਈਏ, ਤਨ ਬਾਹਰੀ ਤੌਰ ਤੋਂ ਅਸੀਂ ਧਨੀ ਵਾਲਾ ਕਰ ਲਈਏ, ਧਨਵਾਨ ਵਾਲਾ ਕਰ ਲਈਏ, ਪਰ ਸਾਡੇ ਅੰਦਰ ਸਾਡੇ ਉਹੀ ਫਿਰ ਲੜਾਈ ਝਗੜੇ ਚੱਲਦੇ ਪਏ ਹੋਣ, ਉਹੀ ਫਿਰ ਇੱਛਾਵਾਂ ਆਸਾਵਾਂ ਨੇ ਸਾਨੂੰ ਘੇਰਿਆ ਹੋਵੇ, ਸਾਡੇ ਮਨ ਦੇ ਵਿੱਚ ਹੋੜ ਲੱਗੀ ਹੋਵੇ, ਦੌੜਦਾ ਹੋਵੇ, ਬਾਹਰੀ ਅਸੀਂ ਵਾਹਿਗੁਰੂ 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 ਵਾਹਿਗੁਰੂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਰਾਮ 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 ਰਾਮ, ਅੱਲਾ ਅੱਲਾ ਅੱਲਾ, ਆਪਾਂ ਇਸ ਤਰ੍ਹਾਂ ਕਰੀ ਜਾਈਏ, ਗੋਡ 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 ਕਰੀ ਜਾਈਏ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਪਰਮੇਸ਼ਵਰ ਨੂੰ ਜਿਸ ਵੀ ਨਾਮ ਤੋਂ ਤੁਸੀਂ ਯਾਦ ਕਰਦੇ ਹੋ, ਜਿਸ ਵੀ ਨਾਮ ਤੋਂ ਤੁਸੀਂ ਧਿਆਉਂਦੇ ਹੋ, ਉਹ ਹਰ ਇੱਕ ਨਾਮ ਦੇ ਵਿੱਚ ਪ੍ਰਗਟ ਹੋ ਜਾਵੇਗਾ। ਮੂਰਤ ਦੇ ਵਿੱਚ ਤੁਸੀਂ ਉਸ ਨੂੰ, ਕਿਸੇ ਮੂਰਤ ਦੇ ਵਿੱਚ ਮੰਨ ਕੇ ਤੁਸੀਂ ਉਸ ਨੂੰ ਧਿਆਉਂਦੇ ਹੋ, ਕਿਸੇ ਪੱਥਰ ਵਿੱਚ ਤੁਸੀਂ ਉਸ ਨੂੰ ਰੱਖ ਕੇ ਧਿਆਉਂਦੇ ਹੋ, ਕਿਸੇ ਵੀ ਜ਼ਰੀਏ ਮਾਤਾ ਪਿਤਾ ਦੇ ਵਿੱਚ ਤੁਸੀਂ ਉਸ ਰੱਬ ਨੂੰ ਧਿਆਉਂਦੇ ਹੋ, ਆਪਣੇ ਬੱਚੇ ਵਿੱਚ ਉਸ ਰੱਬ ਨੂੰ ਧਿਆਉਂਦੇ ਹੋ, ਉਸਨੇ ਪ੍ਰਗਟ ਹੋ ਜਾਣਾ ਹੈ। ਉਸਨੇ ਤੁਹਾਨੂੰ ਉਸੇ ਉਸੇ ਰੂਪ ਦੇ ਵਿੱਚ ਸਿੱਖਿਆ ਦੇ ਦੇਣੀ ਹੈ। ਪਰ ਧਿਆਨ ਦਿਓ, ਜਿਹੜੀ ਗੁਰਮਤਿ ਅਨੁਸਾਰ ਜਿਹੜੀ ਗੱਲਬਾਤ ਜਿਹੜੀ ਮੈਂ ਕਰਨ ਜਾ ਰਿਹਾ ਹਾਂ, ਭਾਈ, ਇਹ ਇੱਕ ਮਨ ਹੈ, ਜਦੋਂ ਇਸ ਨੂੰ ਗਿਆਨ ਹੋ ਗਿਆ ਨਾ, ਇਸ ਨੂੰ ਆਪਣੇ ਆਪ ਦੀ ਪਹਿਚਾਣ ਹੋ ਗਈ। ਰੱਬ ਇੱਕ ਆਵਾਜ਼ ਹੈ, ਆਵਾਜ਼, ਸ਼ਬਦ। ਏਕ ਸ਼ਬਦ ਮੇਰੇ ਪ੍ਰਾਣ ਬਸਤੈ, ਬਹੁੜ ਜਨਮ ਨਾ ਆਵਾ। ਜਦੋਂ ਤੁਹਾਡੇ ਅੰਦਰ ਇੱਕ ਸ਼ਬਦ ਵਸ ਗਿਆ, ਉਹ ਰੱਬ ਹੀ ਹੈ, ਉਹ ਅਕਾਲ ਪੁਰਖ ਹੈ, ਜਿਸ ਦਾ ਨਾ ਕੋਈ ਮੂਰਤ ਹੈ, ਨਾ ਕੋਈ ਰੰਗ ਹੈ, ਨਾ ਕੋਈ ਰੂਪ ਹੈ, ਨਾ ਉਹਦਾ ਕੋਈ ਚਿੰਨ੍ਹ ਹੈ। ਉਹ ਅਕਾਲ ਮੂਰਤ ਹੈ। ਆਪਾਂ ਹੋਰ ਕਿਸੇ ਦੀ ਭਾਲ ਕਿਉਂ ਕਰੀਏ? ਆਪਾਂ ਡਾਇਰੈਕਟ ਉਹਦੇ ਨਾਲ ਹੀ ਆਪਾਂ ਆਪਣਾ ਕਨੈਕਸ਼ਨ ਕਰਦੇ ਹਾਂ, ਉਹਦੇ ਨਾਲ ਹੀ ਆਪਣੇ ਸੰਬੰਧ ਜੋੜਦੇ ਹਾਂ, ਜਿਹੜੀ ਸਰਵੋਤਮ ਪਾਵਰ ਹੈ, ਜਿਹੜੀ ਉੱਚੀ ਪਾਵਰ ਹੈ। ਉਹ ਪਾਵਰ ਕੀ ਹੈ ਸਾਡੇ ਕੋਲ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਸਾਰੇ ਪੜ੍ਹਦੇ ਹਾਂ, ਬਾਣੀ ਸਾਰੇ ਪੜ੍ਹਦੇ ਹਾਂ। ਆਪਾਂ ਪੜ੍ਹਦੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀਐ। ਆਪਾਂ ਸਿਰਫ ਪੜ੍ਹਨੇ ਤੱਕ ਸੀਮਿਤ ਰਹੇ ਹਾਂ, ਉਸ ਤੋਂ ਸੋਝੀ ਨਹੀਂ ਲਈ, ਉਸ ਦੇ ਗਿਆਨ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਇਆ। ਜੇ ਵਸਾਇਆ ਹੁੰਦਾ, ਸੁਰਤ ਸ਼ਬਦ ਦਾ ਮਿਲਾਪ ਕਰਾਇਆ ਹੁੰਦਾ, ਤੇ ਅੱਜ ਜੀਵਨ ਦੀ ਜਿਹੜਾ ਰੋਹ ਹੈ, ਉਹ ਕੁਛ ਵੱਖਰੀ ਹੁੰਦੀ। ਹੁਣ ਧਿਆਨ ਦਿਓ, ਕਹਿੰਦੇ ਭਾਈ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਇਓ। ਇਸ ਲਈ ਭਾਈ, ਪਰਮੇਸ਼ਵਰ ਦਾ ਨਾਮ ਜਪੋ, ਭਜਨ ਬੰਦਗੀ ਕਰੋ, ਇਸ ਨੂੰ ਵਿਅਰਥ ਨਾ ਗਵਾਓ। ਹੁਣ ਧਿਆਨ ਦਿਓ, ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਵੀ ਪਤਿਤ ਪੁਨੀਤ, ਪਤਿਤ ਪੁਨੀਤ ਦੀਨ ਬੰਧ, ਜਿਹੜਾ ਮਹਾਰਾਜ ਜੀ ਦਾ ਸ਼ਬਦ ਹੈ, ਸ਼ਬਦ ਦੇ ਜ਼ਰੀਏ ਇਹ ਮਨ ਦੇ ਉੱਤੇ ਜਿਹੜੀ ਵਿਕਾਰਾਂ ਦੀ ਮੈਲ ਚੜ੍ਹੀ ਹੋਈ ਨਾ, ਇਹ ਪਵਿੱਤਰ ਹੋ ਜਾਵੇਗੀ। ਇਹ ਮਨ ਪਵਿੱਤਰ ਬਣ ਜਾਵੇਗਾ। ਪਤਿਤ ਪੁਨੀਤ ਦੀਨ ਬੰਧ, ਹਰ ਸ਼ਰਨ ਤਾਹਿ ਤੁਮ ਆਵੋ। ਜੇ ਤੂੰ ਇੱਕ ਵਾਰੀ ਗੁਰੂ ਦੇ ਸ਼ਰਨ ਵਿੱਚ ਚਲਾ ਗਿਆ ਨਾ, ਉਹਦੇ ਕੋਲ ਚਲਿਆ ਗਿਆ, ਤੇ ਉਹਨੇ ਤੈਨੂੰ ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਪਵਿੱਤਰ ਕਰ ਦੇਣਾ ਹੈ। ਇਹ ਮਨ ਜੇ ਕਿਤੇ ਗੁਰੂ ਦੀ ਗੱਲ ਨੂੰ ਮੰਨਣਾ ਸ਼ੁਰੂ ਕਰ ਦੇ, ਗੁਰੂ ਅਨੁਸਾਰ ਜੀਵਨ ਜਿਉਣਾ ਸ਼ੁਰੂ ਕਰ ਦੇਵੇ ਨਾ, ਇਹਦੇ ਵਿੱਚੋਂ ਜਿਹੜੇ ਵਿਕਾਰ ਇਹਨੂੰ ਰੋਜ਼ ਨਿਤਾ ਪ੍ਰਤੀ ਤੰਗ ਕਰਦੇ ਨੇ, ਜਿਹੜੇ ਇਹਨੂੰ ਇੱਕ ਥਾਂ ਤੇ ਬੈਠਣ ਨਹੀਂ ਦਿੰਦੇ, ਟਿਕ ਕੇ ਇਹਨੂੰ ਜਿਉਣ ਨਹੀਂ ਦਿੰਦੇ, ਇਹਨੂੰ ਸੋਚਣ ਨਹੀਂ ਦਿੰਦੇ, ਕੰਮ ਕਰਨ ਨੂੰ ਇਹਦਾ ਮਨ ਨਹੀਂ ਕਰਦਾ, ਇਹਦਾ ਮਨ ਭੱਜਦਾ ਹੈ, ਦੌੜਦਾ ਹੈ। ਜਦੋਂ ਤੱਕ ਝੂਠੀ ਦੁਨੀਆ ਦੇ ਨਾਲ ਪ੍ਰੀਤ ਰਵੇਗੀ, ਇਸ ਸਰੀਰ ਦੇ ਨਾਲ ਪ੍ਰੀਤ ਰਵੇਗੀ, ਉਦੋਂ ਤੱਕ ਪਰਮਾਰਥ ਵਾਲੇ ਰਾਹ ਤੇ ਅਸੀਂ ਨਹੀਂ ਤੁਰ ਸਕਦੇ, ਪਰਮੇਸ਼ਵਰ ਨੂੰ ਅਸੀਂ ਨਹੀਂ ਪਾ ਸਕਦੇ। ਜਿਸ ਦਿਨ ਇਹਨਾਂ ਦੇ ਨਾਲ ਸਾਡਾ ਨਾਤਾ ਟੁੱਟ ਗਿਆ, ਸਰੀਰ ਦੇ ਨਾਲ, ਤਨ ਤੇ ਮਨ ਦਾ ਨਾਤਾ ਟੁੱਟ ਗਿਆ ਤੇ ਮਨ ਨੂੰ ਆਪਣੇ ਆਪੇ ਦੀ ਪਹਿਚਾਣ ਆ ਗਈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਸ ਦਿਨ ਰੰਗ ਦੇਖਣਾ ਇਹਦੇ। ਉਸ ਦਿਨ ਫਿਰ ਬਸ ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਇਹੀ ਚੀਜ਼ ਚੱਲਦੀ ਹੈ। ਫਿਰ ਮੈਂ ਮੇਰੇ ਵਾਲੀ ਭਾਵਨਾ ਖਤਮ, ਇਹ ਮੈਂ ਕੀਤਾ, ਇਹ ਮੈਂ ਕੀਤਾ, ਹਉਮੈ ਸਭ ਖਤਮ। ਕਹਿੰਦੇ ਗਜ ਕੋ ਤਰਾਸ ਮਿਟਿਓ ਤਹ ਸਿਮਰਤ ਤੁਮ ਕਾਹੇ ਬਿਸਰਾਵੋ। ਹਾਥੀ, ਭਾਗਵਤ ਦੇ ਵਿੱਚ ਇੱਕ ਕਥਾ ਆਉਂਦੀ ਹੈ, ਉਹਦੇ ਵਿੱਚ ਇੱਕ ਹਾਥੀ ਨੂੰ ਇੱਕ ਗਦਰਮ ਹੁੰਦਾ ਹੈ, ਗਦਰਮ, ਉਸ ਨੂੰ ਸਰਾਪ ਕਾਰਨ ਹਾਥੀ ਦੀ ਜੂਨੀ ਵਿੱਚ ਉਹ ਪੈ ਜਾਂਦਾ ਹੈ। ਜਦੋਂ ਇੱਕ ਨਦੀ ਦੇ ਉੱਤੇ ਪਾਣੀ ਪੀਣ ਜਾਂਦਾ ਤਾਂ ਤੇਂਦੂਆ ਉਹਨੂੰ ਫੜ ਲੈਂਦਾ ਹੈ। ਕਹਿੰਦੇ ਉਸ ਨੇ ਜਦੋਂ ਰਾਮ ਨਾਮ ਦਾ ਸਿਮਰਨ ਉਹਦੇ ਅੰਦਰ ਚੱਲਦਾ ਪਿਆ ਸੀ, ਜਿਸ ਦੇ ਕਾਰਨ ਤੇਂਦੂਏ ਨੇ ਉਸ ਨੂੰ ਛੱਡ ਦਿੱਤਾ। ਕਹਿੰਦੇ ਜਦੋਂ ਉਹ ਰੱਬ ਹਾਥੀ ਬੇਜ਼ੁਬਾਨ, ਜਿਹੜਾ ਬੋਲ ਨਹੀਂ ਸਕਦਾ, ਉਹਦੇ ਅੰਦਰ ਦੀ ਗਾਥਾ, ਉਹਦੇ ਅੰਦਰ ਦੀ ਪ੍ਰੀਤ ਨੂੰ ਰੱਬ ਨੇ ਪਛਾਣ ਲਿਆ, ਉਹਨੂੰ ਭਾਰੀ ਮੁਸੀਬਤ ਦੇ ਵਿੱਚੋਂ ਕੱਢ ਲਿਆ। ਤੁਮ ਕਾਹੇ ਬਿਸਰਾਵੋ, ਤੁਸੀਂ ਕਿਉਂ ਆਪਣੇ ਪ੍ਰੀਤਮ ਨੂੰ ਭੁੱਲੀ ਫਿਰਦੇ ਹੋ? ਕਿਉਂ ਭੁਲਾਈ ਫਿਰਦੇ ਹੋ ਰੱਬ ਨੂੰ? ਤੁਸੀਂ ਕਿਉਂ ਨਹੀਂ ਪ੍ਰੀਤ ਪਾਉਂਦੇ ਰੱਬ ਦੇ ਨਾਲ, ਜਿਹੜਾ ਸਾਰਾ ਸੁੱਖਾਂ ਦਾ ਦਾਤਾ ਹੈ? ਭਾਗਾਂ ਵਾਲਿਓ, ਧਿਆਨ ਦਿਓ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਤਜ ਅਭਿਮਾਨ ਮੋਹ ਮਾਇਆ ਫੁਨ। ਤਜ ਅਭਿਮਾਨ, ਆਪਣਾ ਹੰਕਾਰ ਨੂੰ ਛੱਡੋ, ਇਹ ਸੰਸਾਰ ਨੂੰ ਛੱਡ। ਸੰਸਾਰ ਜਿਹੜਾ ਮਾਇਆਵੀ ਸੰਸਾਰ ਹੈ, ਝੂਠਾ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਸਭ ਕੁਝ ਇੱਥੇ ਝੂਠਾ ਹੈ। ਇਹ ਮਾਇਆ ਮੋਹ ਹੈ। ਇਹਦੇ ਵਿੱਚ ਰਹਿੰਦਿਆਂ ਹੋਇਆਂ ਰੱਬ ਦੀ ਪ੍ਰਾਪਤੀ ਕਰਨੀ ਹੈ, ਭਾਵੇਂ ਮਾਇਆ ਵਿੱਚ ਰਹਿੰਦੇ ਹੋਇਆਂ ਆਪਣੇ ਆਪ, ਆਪਣੇ ਮਨ ਨੂੰ ਇਸ ਤੋਂ ਨਿਰਲੇਪ ਰੱਖਣਾ ਹੈ। ਹੁਣ ਧਿਆਨ ਦਿਓ, ਰੱਬ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਬਈ ਗਜ ਕੋ ਤਰਾਸ ਮਿਟਿਓ ਤਹ ਸਿਮਰਤ ਤੁਮ ਕਾਹੇ ਬਿਸਰਾਵੋ। ਕਹਿੰਦੇ ਭਾਈ ਤੂੰ ਕਿਉਂ ਇਸ ਨੂੰ ਭੁਲਾਈ ਬੈਠਾ ਹੈ, ਕਿਉਂ ਭੁੱਲਿਆ ਬੈਠਾ ਹੈ? ਕਹਿੰਦੇ ਜਨ ਨਾਨਕ, ਹੇ ਸੇਵਕ, ਤੂੰ ਆਪਣੇ ਮਨ ਦੇ ਵਿੱਚ ਉਸ ਪਰਮੇਸ਼ਵਰ ਨੂੰ ਵਸਾ ਕੇ ਰੱਖ ਤੇ ਰੱਬ ਦੇ ਅੱਗੇ ਅਰਦਾਸ ਕਰ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਕਾਸ਼ ਸਾਡੀ ਇਹੋ ਜਿਹੀ ਵ੍ਰਿਤੀ ਬਣ ਜਾਵੇ, ਇਹੋ ਜਿਹੀ ਸਾਡੀ ਸੋਚ ਬਣ ਜਾਵੇ, ਜਿਸ ਦਿਨ ਰੱਬ ਦੇ ਗਿਆਨ ਦਾ ਪ੍ਰਕਾਸ਼ ਤੁਹਾਡੇ ਹਿਰਦੇ ਵਿੱਚ ਹੋ ਗਿਆ ਨਾ, ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝ ਆਵੇਗੀ। ਭਗਤ ਕਬੀਰ ਜੀ ਕਹਿੰਦੇ ਨੇ, ਤੁਸੀਂ ਕਹਿਣਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ, ਮੈਂ ਮੇਰੀ ਵਾਲੀ ਭਾਵਨਾ ਖਤਮ ਹੋ ਜਾਏਗੀ। ਇਹ ਮੇਰਾ, ਮੇਰਾ ਸਰੀਰ, ਮੇਰਾ ਪੁੱਤਰ, ਮੇਰਾ ਧੀ, ਮੇਰੀ ਜ਼ਮੀਨ, ਮੇਰੀ ਜਾਇਦਾਦ, ਮੇਰਾ ਧਨ, ਮੇਰਾ ਦੌਲਤ, ਮੇਰੀ ਪਤਨੀ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜੋ ਕੁਝ ਹੈ ਉਹ ਤੇਰਾ ਹੈ। ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਮਨਸਾ, ਤ੍ਰਿਸ਼ਨਾ, ਇਹ ਸਭ ਤੇਰੇ ਨੇ। ਤੇਰੀ ਖੇਡ ਹੈ ਸੰਸਾਰ। ਸਾਧੋ ਰਚਨਾ ਰਾਮ ਬਣਾਈ, ਇਕ ਬਿਨਸੇ ਇਕ ਅਸਤਰ ਮਾਨੇ, ਅਚਰਜ ਲਖਿਓ ਨਾ ਜਾਈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਹਿੰਦਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮੈਂ ਸਾਰਾ ਕੁਝ ਤੈਨੂੰ ਵਾਰ ਦਿੱਤਾ ਤੇ ਹੁਣ ਮੇਰਾ ਕੀ ਰਹਿ ਗਿਆ? ਮੇਰੇ ਵਾਲੀ ਭਾਵਨਾ ਤਾਂ ਖਤਮ ਹੋ ਗਈ, ਮੈਂ ਮੇਰੇ ਵਾਲੀ। ਹੁਣ ਤੂੰ ਜੋ ਕੁਝ ਕਰ ਰਿਹਾ, ਬਸ ਤੇਰੇ ਆਸਰੇ, ਤੇਰੀ ਰਜ਼ਾ ਵਿੱਚ, ਤੇਰੇ ਹੁਕਮ ਦੇ ਵਿੱਚ ਅਸੀਂ ਤੁਰ ਰਹੇ ਹਾਂ। ਜੋ ਮਰਜ਼ੀ ਤੂੰ ਕਰ, ਚੰਗਾ ਕਰ, ਮਾੜਾ ਕਰ, ਜੋ ਦੁੱਖ ਦੇ, ਸੁੱਖ ਦੇ, ਸਭ ਕੁਝ ਮਹਾਰਾਜ ਜੀ, ਸਾਡੀ ਕੋਈ ਮੰਗ ਤੁਹਾਡੇ ਤੋਂ ਨਹੀਂ। ਸਾਰਾ ਜੀਵਨ ਅਸੀਂ ਉਹਨਾਂ ਮੰਗਾਂ ਨੂੰ ਮੰਗਣ ਦੇ ਲਈ, ਉਹਨਾਂ ਚੀਜ਼ਾਂ ਨੂੰ ਮੰਗਣ ਦੇ ਲਈ ਤਰਲੇ ਮਿੰਨਤਾਂ ਕਰਦੇ ਰਹੇ, ਜਿਹੜੇ ਕੂੜ ਹੈ, ਜਿਹੜੇ ਨਾਸਵੰਤ ਨੇ, ਜਿਹਦਾ ਸਾਡੇ ਜ਼ਿੰਦਗੀ 'ਚ ਕੋਈ ਫਾਇਦਾ ਨਹੀਂ, ਜਿਸ ਦੀ ਜੋ ਕਮਾਈ ਸਾਡੇ ਨਾਲ ਨਹੀਂ ਜਾਣੀ, ਜੋ ਤੇਰੀ ਦਰਗਾਹ ਦੇ ਵਿੱਚ ਨਹੀਂ ਜਾਣੀ, ਉਸ ਕਮਾਈ ਦਾ ਅਸੀਂ ਕੀ ਕਰਨਾ? ਜਨ ਨਾਨਕ ਗੁਰਮੁਖ ਹੋਏ ਤੁਮ ਜਾਣੋ। ਜਦੋਂ ਅਸੀਂ ਗੁਰਮੁਖ ਹੋ ਜਾਵਾਂਗੇ, ਗੁਰੂ ਦੇ ਮਤ ਅਨੁਸਾਰ ਜੀਵਨ ਜਿਊਣਾ ਸ਼ੁਰੂ ਕਰ ਦਿਆਂਗੇ, ਤੇ ਅਸੀਂ ਉਸ ਰਾਹ ਨੂੰ, ਉਸ ਪੱਗ ਨੂੰ, ਪਗਡੰਡੀ ਨੂੰ ਫੜ ਲਿਆਂਗੇ, ਜਿਹਦੇ ਉੱਤੇ ਉਹ ਸੰਤ ਮਹਾਂਪੁਰਖ ਜਿਹੜੇ ਨੇ, ਸੰਤ ਜਨ ਨੇ ਜਿਹੜੇ, ਉਹਦੇ ਉੱਤੇ ਤੁਰਦੇ ਨੇ। ਉਹਨਾਂ ਦੀ ਪੈੜ ਪੈੜ ਵਿੱਚ ਚੱਲਣਾ, ਉਹਨਾਂ ਦੇ ਨਾਲ ਨਾਲ ਚੱਲਣਾ। ਉਹ ਰਾਹ ਦਿਖਾਣਗੇ ਸਾਨੂੰ ਸੰਤ ਜਨ, ਮਹਾਂਪੁਰਖ। ਕਿਹੜੇ ਸੰਤ ਜਨ? ਜਿਨ੍ਹਾਂ ਦੀ ਜੋਤ ਰੱਬ ਦੇ ਨਾਲ ਮਿਲ ਚੁੱਕੀ ਹੈ, ਜਿਹੜੇ ਇੱਕ ਰੂਪ ਹੋ ਚੁੱਕੇ ਨੇ, ਤੇ ਜਿਹੜੀ ਸਾਡੇ ਕੋਲ ਜਗਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ। ਇਸ ਲਈ ਭਾਗਾਂ ਵਾਲਿਓ, ਮਹਾਰਾਜ ਜੀ ਅੱਗੇ ਅਰਦਾਸ ਕਰਿਆ ਕਰੋ, ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਸਾਡੇ ਅੰਦਰ ਬੁੱਧ ਦੇ, ਬਖਸ਼ਿਸ਼ ਕਰ। ਇਹ ਜੋ ਵੀ ਵਿਚਾਰ ਹੋਈ ਹੈ ਨਾ, ਜੋ ਸ਼ਬਦ ਵਿਚਾਰ ਆਪਾਂ ਕਰਦੇ ਹਾਂ, ਮੇਰੀ ਇੰਨੀ ਸਮਤਾ ਨਹੀਂ, ਮੇਰੀ ਜ਼ੁਬਾਨ ਦੇ ਵਿੱਚ ਇੰਨਾ ਰਸ ਨਹੀਂ, ਮੇਰੀ ਇੰਨੀ ਸਮਰਨ ਸ਼ਕਤੀ ਨਹੀਂ, ਮੇਰੀ ਅੱਖਾਂ ਉਸ ਅੰਮ੍ਰਿਤ ਨੂੰ ਪੜ੍ਹਨ ਜੋਗੇ, ਬਿਆਨ ਕਰਨ ਜੋਗੇ, ਮੇਰੀ ਰਸਨਾ ਉਸ ਨੂੰ ਬਿਆਨ ਕਰਨ ਜੋਗੇ, ਮੈਂ ਇਹਦੇ ਵਿੱਚ ਸਮਰੱਥ ਨਹੀਂ। ਉਹ ਰੱਬ ਜੋ ਕੁਝ ਬੁਲਾਉਂਦਾ ਹੈ, ਆਪਣੇ ਆਪ ਆਪਣੀ ਰਸਨਾ ਤੋਂ ਉਚਾਰਨ ਕਰਾਉਂਦਾ ਹੈ, ਆਪ ਹੀ ਭੁਲਾ ਦਿੰਦਾ ਹੈ, ਆਪ ਹੀ ਉਹ ਸਿਮਰਨ ਕਰਾ ਦਿੰਦਾ ਹੈ। ਸੋ ਜੇ ਕੋਈ ਸ਼ਬਦ ਵਿਚਾਰ ਆਪ ਜੀ ਨੂੰ ਵਧੀਆ ਲੱਗੀ ਹੋਵੇ ਤੇ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਹੋ ਸਕੇ ਇਸ ਸ਼ਬਦ ਨੂੰ, ਇਸ ਵਿਚਾਰ ਨੂੰ ਹੋਰ ਜਣਿਆਂ ਤੱਕ ਵੀ ਇਸ ਨੂੰ ਸ਼ੇਅਰ ਕਰਨਾ, ਕਿਉਂਕਿ ਸ਼ੇਅਰ ਕਰਨ ਦੇ ਨਾਲ ਇਹ ਵੀ ਇੱਕ ਤੁਹਾਡੀ ਸੇਵਾ ਹੈ। ਕੀ ਪਤਾ ਕਿਹੜਾ ਵਿਚਾਰ, ਕਿਹੜਾ ਬਚਨ ਕਿਸੇ ਦੇ ਹਿਰਦੇ ਵਿੱਚ ਵਸ ਜਾਵੇ ਤੇ ਤੁਹਾਡਾ ਉਹ ਲੇਖਾ ਲੱਗ ਜਾਵੇ, ਤੁਹਾਡੇ ਜਨਮਾਂ ਜਨਮਾਂ ਦੀ ਮੈਲ ਦੂਰ ਹੋ ਜਾਵੇ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਸ਼ਬਦ ਦੀ ਵਿਚਾਰ ਕਰਦੇ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ ਭੁੱਲਾਂ ਮੇਰੀਆਂ। ਕੋਈ ਸ਼ਬਦ ਵਿਚਾਰ ਚੰਗਾ ਲੱਗਿਆ ਹੋਵੇ ਤਾਂ ਆਪਣੀ ਝੋਲੀ ਵਿੱਚ ਪਾ ਲਿਓ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।